ਮੇਰਾ ਨਾਂ, ਮੇਰਾ ਨਾਂ ਹਰ ਪਾਸੇ ਹਰ ਥਾਂ।
ਜੀ ਤੇ welcome back to the channel guys, I hope ਤੁਸੀਂ ਸਾਰੇ ਵਧੀਆ ਹੋਵੋਗੇ। ਆਪਾਂ ਹੀ ਬਹੁਤ ਹੀ ਵਧੀਆ। ਤੇ ਅੱਜ ਹੈਗਾ ਅੱਜ ਸੰਡੇ ਤੇ ਆਪਾਂ ਨਾਲੇ ਗੱਟੂ ਲੈ ਕੇ ਆਂਦੇ ਸੀਗੇ ਨਵੇਂ, ਤੇ ਇਸ ਕਰਕੇ ਆਪਾਂ ਫਿਰ ਅੱਜ ਵਲੋਗ ਬਣਾਉਣ ਲੱਗੇ ਆ।
ਸ਼ਕਤੀ ਦੇ
ਤੇ ਗੱਟੂ ਕਿਹੜੇ ਹੈਗੇ ਵਿਖਾਉਂਦੇ ਆ ਤੁਹਾਨੂੰ ਗਾਇਸ। ਤੇ ਆਪਾਂ ਸ਼ਕਤੀ ਦੇ ਗੱਟੂ
ਸ਼ਕਤੀ ਦੇ ਗੱਟੂ, ਹੁਣ ਇਹਨਾਂ ਦੀ ਆਪਾਂ ਅਨਬਾਕਸਿੰਗ ਕਰਾਂਗੇ।
ਤੇ ਬਹੁਤ ਲੋਕਾਂ ਨੇ, ਮੈਂ ਜਿੰਨਾ ਵਲੋਗ ਵੇਖਣੀ ਆ ਹਨਾ ਗੁੱਡਿਆਂ ਗਾਡਿਆਂ ਵਾਲੇ, ਤੇ ਉਹਨਾਂ ਨੇ ਲਿਆਂਦੇ ਸੀਗੇ ਸ਼ਕਤੀ ਵਾਲੇ ਜ਼ਿਆਦਾ ਗੱਟੂ ਸੀਗੇ ਹਨਾ। ਤੇ ਆਪਾਂ ਸੋਚਿਆ ਚਲੋ ਆਪਾਂ ਵੀ ਸ਼ਕਤੀ ਦੇ ਗੱਟੂ ਲਿਆ ਕੇ ਟੈਸਟਿੰਗ ਕਰ ਲਈਏ ਕਿੱਦਾਂ ਦੀ ਡੋਰਾ ਹੈ।
ਵਰਸਿਸ ਫਾਈਟ इसकी काट देंगे गाइस, फाड़ देंगे, फाड़ देंगे जरूर।
ਤੇ ਤੇ ਆਪਾਂ ਵਰਸਿਸ ਕਰਾਂਗੇ। ਯੂ ਵੀ ਅੱਜ ਮੇਰੇ ਨਾਲ ਪੇਚੇ ਲਾਊਗਾ।
ਗਾਇਸ ਆ ਇਹਦਾ ਗੱਟੂ ਆ ਤੇ ਔਰੇਂਜ ਵਾਲਾ ਮੇਰਾ ਗੱਟੂ।
ਚਲੋ
ਚਲੋ ਬਈ
ਚਲੋ ਕਰੋ ਅਨਬਾਕਸਿੰਗ। ਇਹ ਮੈਂ ਕਰਾਂਗੀ ਇਹਦੀ।
ये है अपन का ਕਾਊਟ। ਓ ਹਾਏ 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 ਹਾਏ,
ਤੇ ਆਪਾਂ ਵੇਖਾਂਗੇ ਕਿੱਦਾਂ ਦਾ ਹੈ ਗੱਟੂ। ਇਹ ਮੈਨੂੰ ਕੱਚ ਤਾਂ ਲੱਗਾ ਨਹੀਂ ਇਹਦੇ ਤੇ, ਹੈਗਾ ਨਹੀਂ ਨਾ, ਹੈਗਾ ਕੱਚ?
ਹੁਣ ਚੈੱਕ ਕਰਕੇ ਪਤਾ ਲੱਗੂਗਾ।
ਕੱਚ ਵੇਖਦਾ ਤਾਂ ਪਿਆ ਨੀਗਾ, ਬਟ ਅੱਗੇ ਕੁਝ ਪਤਾ ਨਹੀਂ।
ਚੈੱਕ ਕਰਕੇ ਖੜ ਜਾ ਯਾਰ, ਡੋਰ ਵੇਖ ਲਈ ਇੱਕ ਵਾਰੀ
ਠੀਕ ਹੋਏਗੀ।
ਡੋਰ।
ਹਾਂਜੀ ਗਾਇਸ, ਯੂਵੀ ਨੇ ਆਪਦੇ ਗੱਟੂ ਦੀ ਅਨਬਾਕਸਿੰਗ ਕਰ ਲਿੱਤੀ ਤੇ ਹੁਣ ਆਪਾਂ ਕਰਨ ਲੱਗੇ ਆ ਆਪਦੇ ਗੱਟੂ ਦੀ ਅਨਬਾਕਸਿੰਗ। ਵਧੀਆ ਹੋਵੇ ਫੇਰ ਹੀ ਆ,
ਵੈਸੇ ਨਾ ਮੈਨੂੰ ਤਾਂ ਸਹੀ ਨਹੀਂ ਲੱਗ ਰਿਹਾ ਗੱਟੂ, ਹੁਣ ਚੈੱਕ ਕਰਕੇ ਪਤਾ ਲੱਗੂਗਾ। ਆਪਾਂ ਮਾਰਾਂਗੇ ਜੀ ਖਿੱਚਾ। ਆਹ ਦੇਖੋ ਮਿੱਤਰੋ ਕਿਵੇਂ ਦਾ ਡੋਰ ਆ।
ਡੋਰ ਵਧੀਆ ਹੋਵੇ ਫੇਰ ਹੀ ਆ।
ਡੋਰ ਤਾਂ ਚੈੱਕ ਕਰੋ ਇੱਧਰ ਹੋਣਾ ਇਹਦਾ ਪੱਲੂ।
ਕਿੱਥੋਂ ਆ?
ਸਾਰੇ ਆਹ ਚੀਜ਼ ਤਾਂ ਉਤਾਰ ਦੇ। ਆ ਦੇਖੋ ਗਾਇਸ ਸਾਰੇ ਉੱਤੇ ਆ ਗਏ। ਰਹੂ ਇੱਧਰ ਆ, ਰਹੂ ਇੱਧਰ ਦੇਖੋ ਬਈ।
ਹੁਣ ਆਪਾਂ ਟੈਸਟਿੰਗ ਕਰਕੇ
ਗਾਇਸ ਭੂਮੀ ਗੁੱਡਾ ਆ ਰਹੀ,
ਹਵਾ ਕਿੱਧਰ ਗਈ?
ਉੱਡੂਗਾ। ਮੈਂ ਢਾਨਾ ਅਗਲਿਆ ਨਹੀਂ ਉੱਡ ਰਿਹਾ।
ਹਾਂਜੀ ਗਾਇਸ, ਤੇ ਚੜ੍ਹ ਤਾਂ ਚੁੱਕੀ ਪਰੀ। ਹਾਂਜੀ ਗਾਇਸ, ਤੇ ਕੜੀਕੀਆਂ ਪੈਂਦੀਆਂ ਪਈਆਂ ਨੇ ਤੇ ਵਿਚਾਰਾ ਕੱਢਦਾ ਪਿਆ।
ਆਹ ਵੇਖ ਲਓ ਗਾਇਸ, ਘਰਾਂ ਚ ਵਾੜਨ ਆ ਗਏ।
ਗਾਇਸ ਆਪਾਂ ਗੁੱਡਾ ਡਾਇਆ ਸੀ ਤੇ ਉਧਰ ਪੇਚਾ ਲੱਗ ਗਿਆ। ਵੈਸੇ ਵਡੀਚੀ ਤਾਂ ਹੈ ਨੀ, ਉਹ ਛੱਤ ਤੇ ਅੜ ਗਈ ਤਾਂ ਟੁੱਟ ਗਈ। ਤੇ ਹਾਂਜੀ ਗਾਇਸ, ਗੁੱਡਾ ਆਪਣਾ ਉੱਡ ਚੁੱਕਿਆ ਤੇ ਹੁਣ ਯੂਵੀ ਲਾਉਣ ਲੱਗਿਆ ਵਾ ਪੇਚਾ।
ਗੁੱਡਾ ਸਾਡੇ ਸੱਤ ਸੱਤ
ਪੈ ਗਿਆ ਪੇਚਾ, ਲਾ ਦੇ ਢਿੱਲ ਲੱਗ ਗਿਆ ਈ ਪੇਚਾ।
ਤੇ ਹੁਣ ਖਿੱਚਾ ਸੁੱਟੋ।
ਓ ਚੱਲ
ਆਈ ਸਾਫੇ।
ਯੂਵੀ ਦਾ ਗੁੱਡਾ ਆਪਾਂ ਕਰਤਾ ਹੈ ਦੋ,
ਉਹ ਵੇਖੋ ਯੂਵੀ ਦਾ ਬੁੱਢਾ ਗੁੱਡਾ ਕਰਤਾ ਬੋ।
ਵਿਚਾਰਾ ਹੁਣ ਵਢਾ ਕੇ ਬਹਿ ਗਿਆ ਗੁੱਡਾ। ਦਾ ਯੂਵੀ ਇੱਕ ਹੋਰ ਓਏ।
ਛੱਡੋ ਬਈ ਨਵੀਂ
ਸ਼ਕਤੀ ਡੋਰਾ ਬਹੁਤ ਵਧੀਆ ਏ।
ਕਰਦਾ।
ਗਾਇਸ, ਆਪਾਂ ਪਹਿਲਾ ਪੇਚਾ ਲਾਇਆ ਤੇ ਯੂਵੀ ਦੀ ਹੋ ਗਈ ਗੁੱਡਾ ਬੋ, ਤੇ ਹੁਣ ਕੋਈ ਉੱਡੇ ਗੁੱਡਾ ਫੇਰ ਹੀ ਏ।
ਮੈਂ ਵੀ ਡਾਉਣ ਲੱਗਾ ਮੈਂ।
ਹਾਂਜੀ ਗਾਇਸ, ਤੇ ਹੁਣ ਯੂਵੀ ਗੁੱਡਾ ਉਡਾ ਰਿਹਾ। ਹਵਾ ਨਾ ਬਹੁਤ ਘੱਟ ਚੱਲਦੀ ਹੈ। ਗਾਇਸ, ਗੁੱਡਾ ਆਪਣਾ ਉੱਡ ਪਿਆ ਸੀ ਤੇ ਫੇਰ ਅੜ ਗਿਆ, ਤੇ ਉਹ ਯੂਵੀ ਦਾ ਗੁੱਡਾ ਤੇ ਨਾਲ ਦੋ ਜਹਾਜ਼ ਉੱਡ ਰਹੇ ਸ਼ਾਇਦ, ਕੀ ਪਤਾ ਤੁਹਾਨੂੰ। ਆ ਇੱਕ ਆ ਰਿਹਾ, ਆ ਰਿਹਾ, ਇੱਕ ਆ ਰਿਹਾ, ਇੱਕ ਹੋ ਰਿਹਾ।
ਅੱਛੀ ਨੰਜਾ ਵੇਖ ਤੇ ਬਾਹਰ ਲਗਾਈ ਸੱਚੀ ਨੰਜਾ ਵੇਖ।
ਤੁਹਾਨੂੰ ਵੇਖ ਹੀ ਗਏ ਹੋਣੇ। ਅੰਮ੍ਰਿਤਸਰ ਨੂੰ ਜਾ ਰਹੀਆਂ ਫਲਾਈਟਾਂ।
ਬਾਬਾ ਜਹਾਜ਼ ਫਟਣ ਦਾ ਖਤਰਾ ਹੁੰਦਾ।
ਲਾ ਪੇਚਾ,
ਸਾਰਿਆ ਡੋਰ ਨਾ ਛੱਡਾਂ। ਢਿੱਲਾ ਰੱਖੀ ਹੋਵੇ, ਇਹਨੂੰ ਖਿੱਚਾ ਨਾ ਮਾਰ ਕੇ ਫੁਗਰੀ।
ਢਿੱਲਾ ਏ ਡੋਰ ਮੇਰੀ।
ਅੱਗੇ ਢਿੱਲਾ ਰੱਖ। ਉਹਦੇ ਕੋਲ ਚਲੋ ਜੋਰੀ ਵਾਲੀ ਡੋਰ ਨਾ। ਆਹੋ, ਕਾਲੀ ਜਰਾ ਢਿੱਲਾ ਰੱਖ ਦੇ ਬਸ, ਇਹਨੂੰ ਜਾਨਣਾ ਸਾਫ ਤੋਂ ਬਾਅਦ।
ਇਸ ਤੇ ਯੂਵੀ ਨੇ ਪੇਚਾ ਲਾ ਲਿਆ ਸੀ ਤੇ ਗੁੱਡਾ ਕਰਤਾ ਬਹੁਤ। ਯੂਵੀ ਦਾ ਗੁੱਡਾ ਵੇਖੋ ਹਜੇ ਉੱਡ ਰਿਹਾ, ਡਾ ਰਿਹਾ ਗੁੱਡੇ ਗਾਡੇ ਉਹ। ਗਾਇਸ, ਤੇ ਮੇਰੇ ਵਾਲਾ ਗੁੱਡਾ ਯੂਵੀ ਨੇ ਫੜ ਲਿਆ ਤੇ ਹੁਣ ਕਹਿੰਦਾ ਇਹਨਾਂ ਨਾਲ ਪੇਚਾ ਲਾਣਾ।
ਚੱਲ ਗਈ।
ਲੈ ਕਰਤੀ, ਉਹਦੇ ਘਰੇ ਹੀ ਡਿੱਗਣੀ ਏ।
ਫੜ।
ਹੁਣ ਆਪਾਂ ਡਾਨੇ ਗੁੱਡਾ। ਹਾਂਜੀ ਗਾਇਸ, ਤੇ ਆਪਾਂ ਆਪਦੇ ਵਾਲਾ ਗੱਟੂ ਰੱਖ ਆਏ ਸੀਗੇ। ਯਾਰ ਮਜ਼ਾ ਹੀ ਨਹੀਂ ਆਉਂਦਾ ਪਿਆ ਗੁੱਡੇ ਡਾਣ ਦਾ, ਹਵਾ ਨਹੀਂ ਚੱਲਦੀ ਤਾਂ। ਤੇ ਯੂਵੀ ਨੇ ਆਪਦਾ ਗੁੱਡਾ ਫੜਾਤਾ, ਕਹਿੰਦਾ ਡਾ ਲੈ। ਮੈਂ ਕਿਹਾ ਚੱਲ ਲਿਆ ਡਾ ਲੈਨੇ ਆ।
ਥੱਲੇ ਨਾ ਲਾ, ਡੋਰ ਛੱਡ।
ਤੂੰ ਡੋਰ ਛੱਡ ਉਧਰ ਪਰ। ਤੇ ਹੁਣ ਆਪਾਂ ਇੱਧਰ ਆਪਣੇ ਵਾਲੀ ਛੱਤ ਤੇ ਆ ਗਏ ਆ ਜੀ ਗੁੱਡੇ ਡਾਣ। ਪਹਿਲਾਂ ਆਪਾਂ ਪੁਰਾਣੇ ਘਰ ਦੀ ਛੱਤ ਤੇ ਸੀ, ਹੁਣ ਆਪਾਂ ਇੱਧਰ ਆ ਗਏ। ਆਪਾਂ ਕਿਹਾ ਥੋੜੇ ਬਹੁਤੇ ਗੁੱਡੇ ਇੱਧਰ ਵੀ ਡਾਈਏ।
ਗੁੱਡਾ ਉੱਡਦਾ ਨਹੀਂ।
ਇੱਕ ਅੱਧਾ ਗੁੱਡਾ ਵੀ ਮਸਾਂ ਉੱਡਦਾ। ਇੱਕ ਗੁੱਡਾ ਉੱਡਿਆ ਸੀ, ਉਹ ਵੀ ਥੱਲੇ ਲਾ ਲਿਆ, ਕੀ ਸ਼ਾਇਦ ਉੱਡ ਹੀ ਪਵੇ। ਸ਼ਾਮ ਹੋ ਚੁੱਕੀ ਹੈ ਤੇ ਗੁੱਡਾ ਗਾਡਾ ਕੋਈ ਉੱਡਦਾ ਨਹੀਂ ਪਿਆ। ਤੇ ਹੁਣ ਗੁੱਡਾ ਏਡੀ ਉੱਚੀ ਲਾ ਲਿਆ ਯੂਵੀ ਨੇ, ਤੇ ਹੁਣ ਮੈਨੂੰ ਥੱਲੋਂ ਬੁਲਾਇਆ, ਕਹਿੰਦਾ ਆ ਕੇ ਡੋਰ ਵਲੇਟ ਦੇ। ਮੈਂ ਕਿਹਾ ਚਲੋ ਵਲੇਟ ਦਿੰਨੇ ਆ।
ਜੀ ਗਾਇਸ, ਚੈੱਕ ਕਰੋ, ਇੱਕ ਫਲਾਈਟ ਹੋਰ ਵੇਖ ਗਈ ਆਪਾਂ ਨੂੰ। ਆਪਣੇ ਇੱਥੋਂ ਅੰਮ੍ਰਿਤਸਰ ਬਹੁਤ ਨੇੜੇ ਪੈਂਦਾ, ਤਾਂ ਤਾਂ ਦੋ ਕੁ ਮਿੰਟ ਬਾਅਦ ਫਲਾਈਟ ਵੇਖਦੀ ਰਹਿੰਦੀ ਇੱਥੋਂ। ਹਾਂਜੀ ਗਾਇਸ, ਤੇ ਗੱਟੂ ਆਪਾਂ ਵੱਲ ਲਿਆ। ਤੇ ਅੱਜ ਦਾ ਵਲੌਗ ਤੁਹਾਨੂੰ ਆਪਣਾ ਕਿੱਦਾਂ ਦਾ ਲੱਗਾ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ Shakti gattu ਬਹੁਤ ਵਧੀਆ ਹੈ ਤੇ ਜਾ ਕੇ ਤੁਸੀਂ ਵੀ ਪਰਚੇਸ ਕਰਿਓ। ਤੇ ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਟਿਲ then take care, ਰੱਬ ਰਾਖਾ।